ਹਾਂ ਹਾਂ ਸਰ ਸਰ ਜੀ ਪਰ ਤੁਹਾਨੂੰ ਜੀ ਹੋਰ ਜੀ ਹੋਰ ਜੀ ਆਇਆ ਜੀ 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 ਸਭ ਜਿਹੜਾ ਸਾਡਾ ਪੂਰ ਅੱਛਾ ਪੜਸ ਤੇ ਕਿ ਕਿ ਮੈਂ ਤੁਹਾਨੂੰ ਅੱਜ ਬਾਤ ਕਰ ਰਹੀ ਨਹੀਂ ਫਿਰ ਥੋੜਾ ਆ ਕੇ ਸਿਕੜ ਜਾਓ ਥੋੜਾ ਜਿਹਾ ਪਿੱਛੇ ਟਿਕ ਲਈ ਥੋੜਾ ਆਮਨਨ ਕਰ ਦੋ ਯਾਰ ਦੇਖੋ ਅੱਜ ਸਾਡੀ ਸਾਰੀ ਪਾਰਟੀ ਪੰਜਾਬ ਦੇ ਬਹੁਤ ਹੀ ਅਹਿਮ ਮੁੱਦੇ ਜੀ ਵਿਸ਼ੇਸ਼ ਤੌਰ ਜੋ ਸਾਡੇ ਕਿਸਾਨ ਵੀਰਾਂ ਨਾਲ ਹਰਿਆਣੇ ਦੇ ਬਾਗਾਂ ਤੇ ਹੋ ਰਿਹਾ ਹੈ ਇੱਕ ਦਾ ਕਤਲ ਹੋ ਚੁੱਕਿਆ ਹੈ 6-7 ਹੋਰ ਸ਼ਹੀਦ ਹੋਏ ਨੇ 300 ਤੋਂ ਵੱਧ ਗੋਰੀਆਂ ਦੇ ਫੱਟੜ ਹੋਏ ਨੇ ਪੰਜਾਬ ਝੰਡੇ ਸੀ ਤੇ ਸਾਡਾ ਮੁੱਖ ਮੰਤਰੀ ਗੋਡੇ ਟੇਕ ਕੇ ਚੀਬ੍ਰਿਸ਼ਟ ਦਾ ਬਚੋਲਾ ਬਣਿਆ ਮੈਨੂੰ ਬਹੁਤ ਅਫਸੋਸ ਸਨਾਈ ਕਰਨ ਕਹਿਣਾ ਪੈਂਦਾ ਸਾਨੂੰ ਬਹੁਤ ਅਫਸੋਸ ਹੈ ਅਸੀਂ ਪੰਜਾਬ ਦੇ ਹਰ ਵਰਗ ਵਿੱਚ ਪਛਦੇ ਇਸ ਤੌਰ ਸਾਡੇ ਦਲੇ ਦਲਤ ਵਾਲੇ ਸਾਡੀਆਂ ਪਛੜੀਆਂ ਸ਼੍ਰੇਣੀ ਸਾਡੀਆਂ ਮਾਤਾਵਾਂ ਤੇ ਪਿਣਾ ਸਾਡੇ ਨੌਜਵਾਨ ਬੱਚੇ ਸਾਡੀ ਕਿਸਾਨੀ ਸਾਡੇ ਖੇਤ ਮਜ਼ਦੂਰ ਸਾਡੇ ਵਪਾਰੀ ਜਿਹੜੇ ਸਾਡੇ ਦੁਕਾਨਦਾਰ ਜਿਹੜੇ ਇਹਨਾਂ ਦੇ ਸਾਰੇ ਬੁੱਧੇ ਚਾਰ ਸਪੀਕਰ ਲਿਸਟਡ ਸੀ ਜਿਹਦੇ ਵਿੱਚ ਸਾਰੋਂ ਪਹਿਲੇ میری واری سی از لیڈر دی اپوزیشن پھر ਸਾਡੇ ਪ੍ਰਧਾਨ ਰਾਜਾ ਬੜਿੰਗ ਜੀ ਦੀ ਫਿਰ ਸਾ ਸੁਖਵਿੰਦਰ ਸਿੰਘ ਰੰਧਾਵਾ ਜੀ ਦੀ ਫਿਰ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਦੀ ਤੇ ਸਾਰਿਆਂ ਨੂੰ ਵੱਡਾ ਸਾਨੂੰ ਖੁਸ਼ੋਸ਼ ਕੀ ਇੱਕ ਸੋਚੀ ਸਮਝੀ ਸਾਜਿਸ਼ ਦੀ ਮੁੱਖ ਮੰਤਰੀ ਸਵੇਰੇ ਇੱਕ ਲਿਫਾਫਾ ਲੈ ਕੇ ਆਉਂਦਾ ਹੈ ਲਿਫਾਫਾ ਉਹ ਉਸੇ ਟਾਈਮ ਬੰਦ ਲਿਫਾਫਾ ਇੱਕ ਮੈਸੈਂਜਰ ਨੂੰ ਵਿਧਾਨ ਸਭਾ ਦੇ ਸਟਾਫ ਦੇ ਮੈਂਬਰ ਨੂੰ ਕਹਿੰਦਾ ਕਿ ਸਪੀਕਰ ਸਾਹਿਬ ਦੇ ਕੋਲ ਮਾਰਸ਼ਲ ਨੂੰ ਕਹਿੰਦਾ ਪੇਸ਼ ਕਰੋ ਫਿਰ ਕਿਹਾ ਜਾਂਦਾ ਲਫਾਫਾ ਖੋਲੋ ਮੈਂ ਇੱਕ ਐਹੋ ਜੀ ਚੀਜ਼ ਲੈ ਕੇ ਆਦੀ ਏ ਜਿਹੜੀ 75 ਸਾਲਾਂ ਵਿੱਚ ਹਿੰਦੁਸਤਾਨ ਦੀ ਕਿਸੇ ਵਿਧਾਨ ਸਭਾ ਕਿਸੇ ਮੁੱਖ ਮੰਤਰੀ ਨੇ ਐਹੋ ਜਿਹਾ ਟੋਕਨ ਆਪਣੇ ਸੂਬੇ ਨੂੰ ਪਿਆਰ ਦਾ ਨਹੀਂ ਪੇਸ਼ ਕੀਤਾ ਹੋਣਾ ਸੀ ਸੋਚਿਆ ਕਿ ਕੋਈ ਕੋ ਵੱਡੀ ਅੱਜ ਅਨਾਉਂਸਮੈਂਟ ਹੈ ਸ਼ਾਇਦ ਬਜਟ ਤੋਂ ਪਹਿਲੇ ਕਰ ਲਏ ਨੇ ਹੋ ਸਕਦਾ ਸਾਡੀਆਂ ਨੌਜਵਾਨ ਬੱਚੀਆਂ ਪੈਣਾ ਜਿਨ੍ਹਾਂ ਨੂੰ 200 ਰੁਪਇਆ ਮਹੀਨਾ ਕਿੱਸ ਜਾਂ 올ਡ ਪੈਨਸ਼ਨ ਸਕੀਮ ਸਾਡੇ ਵਪਾਰ ਜਿਹੜੇ ਸਾਡੇ ਸਰਕਾਰੀ ਮਾਲਵੇ ਵਿੱਚ ਸ਼ਾਇਦ ਉਹਨਾਂ ਦੀ ਕੋਈ ਨਾ ਕੋਈ ਐਲਾਨ ਕਰਨ ਵਾਲੇ ਆਣਗੇ ਤੇ ਅਸੀਂ ਵੇਖਿਆ ਕੀ ਕਿ ਜਦੋਂ ਲਿਫਾਫਾ ਖੋਲਿਆ ਸਪੀਕਰ ਸਾਹਿਬ ਸਦਵਾ ਸਾਹਿਬ ਨੇ ਕਿ ਜੰਦਰਾ ਕੱਢ ਲਿਆ ਤੇ ਦੋ ਚਾਬੀਆਂ ਕੱਢ ਲਈ ਐਡਾ ਕੋਝਾ ਮਜ਼ਾਕ ਅਸੀਂ ਪੁੱਛਿਆ ਸਪੀਕਰ ਸਾਹਿਬ ਨੂੰ ਸੀਐਮ ਸਾਹਿਬ ਉੱਠ ਕੇ ਕਹਿਣ ਲੱਗੇ ਕਿ ਗੱਲ ਇਸ ਤਰ੍ਹਾਂ ਜੀ ਵਿਪੱਖਸ਼ ਨੂੰ ਗੱਲ ਸੁਣਦੀ ਆਦਤ ਨਹੀਂ ਤੁਸੀਂ ਕਿਰਪਾ ਕਰਕੇ ਵਿਧਾਨ ਸਭਾ ਦੇ ਸਟਾਫ ਨੂੰ ਕਹੋ ਕਿ ਦੋਨੋਂ ਦਰਵਾਜ਼ਿਆਂ ਨੂੰ ਤਾਲਾ ਲਾ ਦੇ ਤੇ ਉਹਨਾਂ ਚਿਰ ਨਹੀਂ ਉੱਠਣਾ ਜਿੰਨਾ ਚਿਰ ਮੇਰੀ ਸਾਰੀ ਗੱਲ ਨਹੀਂ ਸੁਣੀ ਜੀ ਵੇਖੋ ਅਸੀਂ ਕੁ ਮਜ਼ਦੂਰ ਐਨਾ ਵੱਡਾ ਕਾਨ ਪਾਰਲੀਮੈਂਟਰੀ ਪ੍ਰੈਕਟਿਸ ਪਾਰਲੀਮੈਂਟਰੀ ਸਿਸਟਮ ਦਾ ਕਿ ਐਨਾ ਮੈਂ ਸਮਝ ਨਾ ਬਿਲਕੁਲ ਹੀ ਕਮਜ਼ੋਰ ਸਪੀਕਰ ਜਿਹੜਾ ਅਜੇ ਤੱਕ ਅਸੀਂ ਇਤਿਹਾਸ ਨਹੀਂ ਦੇਖਿਆ ਅਗਲਾ ਤੁਸੀਂ ਵੇਖੋ ਜਿਹੜਾ ਇਹਨਾਂ ਨੇ ਬਦਲਿਆ ਬਕਾਇਦਾ ਤੌਰ ਨਾ ਕਿਸੇ ਦੀ ਇਜਾਜ਼ਤ ਲਈ ਉਸੇ ਟਾਈਮ ਅਨਾਉਂਸਮੈਂਟ ਕੀਤੀ ਕਿ ਜਿਹੜਾ ਪਹਿਲੇ ਕੁਐਸਚਨ ਆਨਸਰ ਆਵਰ ਹੈ ਉਹਨੂੰ ਅਸੀਂ ਬਾਅਦ ਵਿੱਚ ਕਰਾਵਾਂਗੇ ਜ਼ੀਰੋ ਆਰ ਪੋਸਟਪੋਨ ਕਰ ਦਿੱਤਾ ਕੁਐਸਚਨ ਆਰ ਪੋਸਟਪੋਨ ਕਰ ਦਿੱਤਾ ਦੇ ਮੁੱਖ ਮੰਤਰੀ ਜਿਹੜੀਆਂ ਕਨਵੈਨਸ਼ਨਸ ਨੇ ਹਰ ਅਸੈਂਬਲੀ ਦੀਆਂ ਹਰ ਪਾਰਲੀਮੈਂਟ ਦੀ ਜਿਹੜਾ ਲੀਡਰ ਆਫ ਦਾ ਹਾਊਸ ਹੁੰਦਾ ਹੈ ਉਹ ਕਿਸੇ ਬਹਿਸ ਦੇ ਵਿੱਚ ਵੀ ਸਾਰਿਆਂ ਤੋਂ ਖੀਲਦਾ ਸਪੀਕਰ ਐਂਡ ਚੀਫ ਮਿਨਿਸਟਰ ਨੇ ਉੱਠ ਕੇ ਬਿਨਾ ਸਾਡੀ ਸਹਿਮਤੀ ਲਈ ਬਾਕੀ ਪੋਲੀਟੀਕਲ ਜਮਾਤਾਂ ਦੀ ਸਪੀਕਰ ਸਾਹਿਬ ਨੇ ਚੀਫ ਮਿਨਿਸਟਰ ਨੂੰ ਕਿਹਾ ਤੁਸੀਂ ਆਪਣਾ ਭਾਸ਼ਾ ਚੁਣੋ ਉਹ ਤੇ ਤੁਸੀਂ ਬੇਹੂਦਾ ਇਸਤੇਮਾਲ ਕੀਤੇ ਗਏ ਸ਼ਬਦ ਸਾਰਿਆਂ ਵਾਸਤੇ ਤੁਸੀਂ ਵੇਖਿਆ ਕਨਵੈਨਸ਼ਨਸ توڑੀਆਂ ਵਿਊਤਾ ਇਸਤੇਮਾਲ ਕੀਤੇ ਗਏ ਜਦ ਸਾਨੂੰ ਸਾਰਿਆਂ ਨੂੰ ਵੱਡਾ ਕਸ਼ਟ ਤੇ ਤਕਲੀਫ ਹਿਸ ਕਰਦੀ ਹਾਰ ਅਸੈਂਬਲੀ ਦੇ ਵਿੱਚ ਤੁਸੀਂ ਵੇਖਿਆ ਜਦੋਂ ਇਹ ਵੀ ਕਾਂਗਰਸ ਦੀ ਸਰਕਾਰ ਸੀ ਤੇ ਆਮ ਆਦਮੀ ਪਾਰਟੀ ਆਪੋਜੀਸ਼ਨ ਵਿੱਚ ਸੀ ਇਹ ਵੀ ਆਪਣੀ ਪ੍ਰਦਰਸ਼ਨ ਕਰਦੀ ਸੀ ਇਹ ਬਕਾਇਦਾ ਤੌਰ ਸਾਡੇ ਹੱਕ ਪਰ ਸਾਰਿਆਂ ਨੂੰ ਅਫਸੋਸ ਨਾ ਕਰ ਜਿਹੜਾ ਹੁਣ ਸਾਨੂੰ ਵਾਕ ਆਊਟ ਕਰਕੇ ਆਣਾ ਪੇਚੇ ਕੇ ਨਾਲ ਇੱਕ ਮੇਰੇ ਦਲਤ ਕੁਲੀਗ ਮੇਰੇ ਐਸਟਿਮਡ ਕੁਲੀਗ ਸਾਸੁ ਕੁਵਿੰਦਰ ਸਿੰਘ ਕੋਟਲੀ ਸਾਹ ਆਦਮਪੁਰ ਤੋਂ ਸਾਡੇ ਅੰਦੇਲੇ ਮੇਰੇ ਸੱਜੇ ਹੱਥ ਖੜੇ ਉਹਨਾਂ ਨੇ ਜਦੋਂ ਇਹਨਾਂ ਤੇ ਕੇਐਮਐਲ ਨਿਆਲ ਸਿੰਘ ਵਾਲੇ ਹਲਕੇ ਤੋਂ ਬਲਾਸਪੁਰ ਸਾਹਿਬ ਗੱਲ ਕਰਦੇ ਸੀ ਗਵਰਨਰ ਦੇ ਦਫ਼ਤਰ ਉਦੋਂ ਇਹਨਾਂ ਨੇ ਮੰਗ ਕੀਤੀ ਭਗਵੰਤ ਮਾਨ ਜੀ ਤੁਸੀਂ ਤੁਹਾਡੀ ਪਾਰਟੀ ਨੇ ਤਾਂ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਦਲਤ ਵਰਗ ਦਾ ਜੈਪਤੀ ਚੀਫ ਮਿਨਿਸਟਰ ਪੁਣਾਵਾਂਗੇ ਤੇ ਦੱਸੋ ਕਦੋਂ ਕਿਰਪਾ ਕਰੋਗੇ ਜਦੋਂ ਪੰਜ ਸੱਤ ਵਾਰ ਇਹਨਾਂ ਨਾਹਰਾ ਲਾਇਆ ਭਗਵੰਤ ਮਾਨ ਜੀ ਨੇ ਆਪਣੇ ਨਾਲ ਦੇ ਕੁਲੀਗ ਨੂੰ ਗੱਲ ਕਹੀ ਤੇ ਸਾਡੇ ਵੀ ਇੱਕ ਸਾਥੀ ਨੂੰ ਖਲੋਤੇ ਨੂੰ ਆਵਾਜ਼ ਮਾਰ ਕੇ ਕਹੀ ਕਿ ਮੈਨੂੰ ਲੱਗਦਾ ਇਹਨੂੰ ਦੌਰਾ ਪੈ ਰਿਹਾ ਇਹਨੂੰ ਛੇਤਰ ਸੰਗਾਓ ਤੋਂ ਜੁਤੀ ਸੰਗਾਓ ਕਹਿੰਦਾ ਮਤਲਬ ਇਹ ਸੀ ਕਿ ਜੁਤੀ ਸੰਗਾ ਇੱਕ ਗਲਤ ਭਰਾਵਾਸ ਇੱਕ ਮੈਂਬਰ ਆਫ ਦੀ ਇਸਟੀਮ ਹਾਊਸ ਵਾਸਟ ਇਸ ਕਿਸਮ ਦੀ ਗੱਲ ਕਹਿਣੀ ਮੈ ਸਾਹਮਣੇ ਬਹੁਤ ਅਫਸੋਸ ਅਸੀਂ ਅੱਜ ਮੰਨ ਕਰਦੇ ਆ ਕਿ ਭਗਵੰਤ ਮਾਨਸੂ ਤੇ ਗੁਰੂਆਂ ਪੀਰਾਂ ਪਕੰਮਰਾਂ ਦੀ ਜਿਹੜੇ ਦッセ ਪਾਸ਼ਾ ਦਾ ਜਿਹੜਾ ਫਲਸਫਾ ਹੈ ਸਾਡਾ ਮਾਨਸ ਕੀ ਜਾਤ ਸਭ ਇੱਕ ਹੀ ਪਛਾਨਦੀ ਤੂੰ ਇੱਕੋ ਵਾਰ ਦੇ ਵਿੱਚ ਇੰਨਾ ਤੇਰੇ ਦਿਮਾਗ ਦੇ ਵਿੱਚ ਨਸ਼ਾ ਚੜ ਗਿਆ ਟੀਮਨਸਤੀ ਦਾ ਕਿ ਤੈਨੂੰ ਰੱਬ ਹੀ ਭੁੱਲ ਗਿਆ ਤੂੰ ਪੰਜਾਬ ਦੀ ਸੰਸਕ੍ਰਿਤੀ ਪੰਜਾਬ ਦੀਆਂ ਕਦਰਾਂ ਕੀਮਤਾਂ ਭੁੱਲ ਗਿਆ ਇੱਕ ਆਪਣੇ ਸਟੇਮਡ ਕੁਲੀਗ ਨੂੰ ਜਿਹਨੇ ਬੜੀ ਨਰਮਾਈ ਦੇ ਵਿੱਚ ਇਹਨੂੰ ਬੇਨਤੀ ਕੀਤੀ ਕਿ ਚੀਫ ਮਿਨਿਸਟਰ ਸਾਹਿਬ ਤੁਸੀਂ ਡੈਪਟੀ ਸੀਐਮ ਇੱਕ ਧਰਤ ਲੈਣਾ ਸੀ ਕਦੋਂ ਲੋਗ ਤੇ ਤੁਸੀਂ ਇਹੋ ਜਿਹੀ ਸ਼ਬਦਾਬਲੀ ਇੱਕ ਧਰਤ ਭਰਾਵਾ ਅਸੀਂ ਹਾਊਸ ਦਾ ਬਾਇਕਾਟ ਕਰਕੇ ਆਏ ਅਸੀਂ ਇੱਥੇ ਮੰਗ ਕਰਨੇ ਕਿ ਭਗਵੰਤ ਮਾਨ ਕੋ ਅਜ ਅਸਤੀਫਾ ਦੇ ਨਾ ਤੇ ਪੰਜਾਬ ਦੀ ਟੈਰੀਟਰੀ ਸ਼ੀਫਗਾਰਡ ਕਰ ਸਕੇ ਹਰਿਆਣੇ ਨਾ ਪੰਜਾਬ ਦੀ ਕਿਸਾਨੀ ਸੇਫਗਾਰਡ ਕਰ ਸਕਿਆ ਨਾ ਸਾਡੀ ਜਵਾਨੀ ਸੇਫਗਾਰਡ ਕਰ ਸਕਿਆ ਕੋਟੇ ਟੇਕ ਗਿਆ ਬਕਾਇਦਾ ਤੌਰ ਜਿਹੜਾ ਪਹਿਲੇ ਦਿਨੋਂ ਸਾਡਾ ਕਹਿਣਾ ਸੀ ਕਿ ਜਿੱਦਣ ਮਹਾਰਾਸ਼ਟਰ ਦਾ ਜਾਜ ਆਇਆ ਸਾਰਿਆਂ ਨੂੰ ਪਹਿਲਾ ਇੱਕ ਦਾ ਛਦੇ ਬਣੇਗਾ ਇਹ ਉਸ ਪਾਸੇ ਗੱਲ ਚੱਲਦੀ ਅੱਜ ਉਥੇ ਵੈਸੋ ਵੈਸੀ ਇਹ ਵੀ ਗੱਲ ਹੋਈ ਉਹਨੇ ਕਿਹਾ ਕਿ ਜਿੱਥੇ ਵੀ ਤੁਸੀਂ ਇਲੈਕਸ਼ਨ ਲੜਨੀ ਹੈ ਮੈਂ ਤੁਹਾਡੇ ਬਰਾਬਰ ਚੱਲਣਾਗਾ ਉਹਨੇ ਓਪਨਲੀ ਚੈਲੰਜ ਕੀਤਾ ਮੈਂ ਆਦਾ ਚੈਲੰਜ ਕਬੂਲ ਅਸੀਂ ਲੀਡਰ ਆਫ ਦੀ ਈਸੀਐਲ ਜਿੱਥੇ ਵੀ ਭਗਵੰਤ ਸਿਤਾਮਨ ਪਾਰਲਮੈਂਟ ਦੀ ਇਲੈਕਸ਼ਨ ਲੜੇਗਾ ਜੇ ਉਹ ਲੜੇ ਤੇ ਮੈਂ ਉਹਦੇ ਖਿਲਾਫ ਲੜਾਂਗਾ ਮੇਰੀ ਇਹ ਪੇਸ਼ਕਸ਼ ਹੈ ਪੰਜਾਬ ਦੇ ਲੋਕਾਂ ਨਾਲ ਵਾਅਦਾ ਹੈ ਜਿੱਥੇ ਵੀ ਭਗਵੰਤ ਜੇ ਪਾਰਲਮੈਂਟ ਲੜੇ ਕਿਉਂਕਿ ਉਹਨੇ ਅੱਦਰ ਵਚਨ ਦਿੱਤਾ ਸੀ ਮੈਂ ਪਾਰਲਮੈਂਟ ਲੜਾਂਗਾ ਤੇ ਮੈਨੂੰ ਇਹ ਗੱਲ ਕਹੀ ਸੀ ਕਿ ਜੇ ਧਮ ਹੈ ਤੇ ਮੇਰੇ ਸਾਹਮਣੇ ਲੜ ਕੇ ਖਾਓ ਤੇ ਮੈਂ ਕਿਹਾ ਸੀ ਜੇ ਪਿਓ ਦਾ ਪੁੱਤਰ ਨੇ ਭਗਵੰਤ ਜੇ ਪਿਓ ਦਾ ਪੁੱਤਰ ਨੇ ਹੁਣ ਜਿੱਥੇ ਮਰਜੀ ਪੰਜਾਬ 'ਚ ਲੜ ਲੈ ਤੇਰਾ ਸੀਟ ਹੈ ਅਸੀਂ ਤੇਰਾ ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਤੇ ਪ੍ਰਤਾਪ ਸਿੰਘ ਬਾਜਾ ਤੇਰਾ ਮੁਕਾਬਲਾ ਕਰੇਗਾ ਫੈਸਲਾ ਲੋਕਾਂ ਦੇ ਹੱਥੇ ਚੱਲਦਾ ਇਹ ਬਿਲਕੁਲ ਹਰ ਟਾਈਮ ਕੱਪੜਿਆਂ ਤੋਂ ਬਾਹਰ ਹੋ ਚੁੱਕੇ ਆ ਦਿਮਾਗ ਦੇ ਉੱਤੇ ਤਾਕਤ ਦੀ ਇੰਨੀ ਪੂਰੀ ਤਰ੍ਹਾਂ ਛਾ ਚੁੱਕੀ ਹੈ ਇਹਨੂੰ ਜਿਹੜੇ ਕਾਇਦੇ ਕਾਨੂੰਨ ਨੇ ਜਿਹੜੀ ਇੱਕ ਪਰੰਪਰਾ ਹੈ ਸੀਐਮ ਦੇ ਆਫਿਸ ਦੀ ਉਹ ਸਾਰੀਆਂ ਭੁੱਲ ਚੁੱਕੇ ਆ ਸਾਰੀ ਪ੍ਰੈਸ ਪ੍ਰੈਸ ਗੈਲਰੀ 'ਚ ਬੈਠੀ ਵੇਖ ਰਹੀ ਸੀ ਹਰ ਜਗ੍ਹਾ ਦੇ ਉੱਤੇ ਉਹ ਟੌਂਟ ਕਰ ਰਿਹਾ ਸੀ ਮਾੜੇ ਸ਼ਬਦਾਵਲੀ ਉੱਤਰਿਆ ਸੀ ਕਾੜੀ ਗਲੋਸ਼ ਤੱਕ ਉਤਰਿਆ ਸੀ ਮੇਰੇ ਸਾਥੀ ਇਸ ਗੱਲ ਦੇ ਗਵਾਹ ਹੋਣਗੇ ਦੋ ਤਿੰਨ ਵਾਰ ਮੂੰਹ ਦੇ ਵਿੱਚ ਉਹਨੇ ਗਾੜੀ ਕੱਢਣ ਦੀ ਕੋਸ਼ਿਸ਼ ਕੀਤੀ ਤੋ ਅਸੀਂ ਸਾਰੇ ਸੋਚ ਵਿਚਾਰ ਵੀ ਕਰ ਰਹੇ ਹੋ ਸਕਦਾ ਸਾਨੂੰ ਕਿਸੇ ਕਨਸਟੀਟਿਊਸ਼ਨ ਕਮਿਸ਼ਨ ਕੋ ਵੀ ਜਾਣਾ ਪਏ ਮੁੱਖ ਮੰਤਰੀ ਦੇ ਕੋਲ ਇਸ ਗੱਲ ਦੇ ਖਿਲਾਫ ਕਿ ਸਾਡੇ ਨਰੇ ਸਾਡੇ ਕੁਲੀਗ ਤੇ ਇੱਕ ਬਹੁਤ ਹੀ ਇਨਫਲੂਐਂਸ਼ੀਅਲ ਜਿਹੜਾ ਸੈਕਸ਼ਨ ਹੈ ਪੰਜਾਬ ਦਾ ਉਹਨਾਂ ਦੇ ਖਿਲਾਫ ਇਹ ਮਾੜੀ ਸ਼ਬਦਾਬਲੀ ਵਰਤੀ ਹੈ ਮੈਂ ਸੱਚ ਨਾਲ ਸਮੁੱਚੇ ਪੰਜਾਬੀ ਜਗਤ ਦੇ ਖਿਲਾਫ ਇਹਨੇ ਅਪਮਾਨ ਕੀਤਾ ਰੱਬੇ ਨੂੰ ਭੁੱਲਿਆ ਰੱਬ ਨੇ ਹੀ ਰਸਤਾ ਲੱਭਣਾ ਇਸ ਨੂੰ ਬੰਦਾ ਬੰਦਾ ਬਣਾਉਂਦਾ ਤੇ ਇੱਕ ਵਾਰ ਫੇਰ ਇਹਨੂੰ ਚੀਪ ਰਸਤੀ ਦੀ ਜਿਹੜੀ ਇਹਨੂੰ ਇੰਨੀ ਕਰ ਇਹਦੇ ਦਿਮਾਗ 'ਚ ਗੱਲ ਆ ਚੁੱਕੀ ਹੈ ਇੱਕ ਵਾਰ ਮੈਨੂੰ ਯਾਦ ਹੈ ਇੱਕ ਹੋਰ ਵੀ ਰਾਸੀ ਪਾਰਟੀ ਦਾ ਮੁਖੀ ਹੁੰਦਾ ਸੀ ਜਿਹੜਾ ਕਹਿੰਦਾ ਸੀ 25 ਸਾਲ ਨਹੀਂ ਅਸੀਂ ਤੇ ਹੁਣ ਤੁਸੀਂ ਮੇਰੇ ਕੋਲ ਹਾਲ ਹਾਲ ਦਾ ਕੀ ਬਣ ਰਿਹਾ ਹੈ ਤੋਂ ਭਗਵਾਨ ਤਮਨ ਜੀ ਇੱਕ ਚੰਗੀ ਗੱਲ ਸੁਣ ਲਓ ਪੰਜਾਬ ਦੇ ਲੋਕ ਜਿਹਦੇ ਸਿਰ ਤੇ ਤਾਜ ਰੱਖਦੇ ਨੇ ਉਹਨਾਂ ਨੂੰ ਤਾਜ ਲਾਣਾ ਵੀ ਆਉਂਦਾ ਤੇ ਤਖਤ ਤੇ ਚੜਾਣਾ ਵੀ ਆਉਂਦਾ ਤਾਂ ਮੈਂ ਇੰਨੇ ਕਹਿੰਦਾ ਹੋਇਆ ਕੋਟਲੀ ਸਾਹਿਬ ਨੂੰ ਬੇਨਤੀ ਕਰੂੰਗਾ ਜੋ ਤੁਹਾਡੇ ਨਾਲ ਵਾਪਰੀ ਹੈ ਕਿਰਪਾ ਕਰਕੇ ਪਰ ਇਸ ਨੇ ਸਾਹਮਣੇ ਰੱਖੋ ਉਸ ਤੋਂ ਬਾਅਦ ਜਿਹੜੇ ਮੇਰੇ ਕੋਈ ਸਾਥੀ ਹੋਰ ਆਪਣੀ ਗੱਲ ਕਰਨਾ ਚਾਹਣਗੇ ਦਰਸ਼ਕਾਂ ਕਿਹਾ ਹੋਵੇ ਅੱਜ ਜੋ ਹੋਇਆ ਮidan ਸਭਾ ਦੇ ਵਿੱਚ ਏ 베ਰਮਾ ਮੇਰਾ ਖਿਆਲ ਗਵਰਨਰ ਜੀ ਅੱਜ ਸੀ 13 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਦਾ ਸੀ ਜੋ ਹਾਲਾਤ ਦੇਖੇ ਤੁਸੀਂ ਦੇਖਿਆ ਹੋਣਾ ਕਿ ਕਿਸ ਤਰ੍ਹਾਂ ਇੱਕ અપਮਾਨ ਕੀਤਾ ਗਿਆ ਚੁਣੇ ਹੋਏ ਵਿਅਕਤੀ ਦਾ ਹਰ ਮੰਗ ਕੀ ਕਹਿਆ ਸੀ ਉਹ ਮੰਗੇ ਕਰ ਰਿਹਾ ਸੀ ਕਿ ਡਿਪਟੀ ਚੀਫ ਮਿਨਿਸਟਰ ਕਿਸੇ ਦਲਿਤ ਵਿਅਕਤੀ ਨੂੰ ਬਣਾਓ ਹਰ ਇੱਕ ਇਹ ਦੇਣਾ ਉਹਨੂੰ ਇਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਇਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਇਸ ਤੋਂ ਵੱਡਾ ਹੰਕਾਰ ਵੀ ਕੋਈ ਹੋ ਸਕਦਾ 100 ਪਹਿਲਾਂ ਬਾਪਾ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਅੱਜ ਕੁਐਸਚਨ ਆਰ ਹੋਣਾ ਸੀ ਪਹਿਲਾਂ ਕੁਐਸਚਨ ਆਰ ਸਾਡਾ ਮੂਲ ਅਧਿਕਾਰ ਹੈ ਔਰ ਹਮੇਸ਼ਾ ਪਹਿਲਾਂ ਸਵਾਲ ਜਵਾਬ ਹੁੰਦੇ ਆ ਔਰ ਫਿਰ ਸਵਾਲ ਜਵਾਬ ਤੋਂ ਬਾਅਦ जीरो आवर ਹੁੰਦਾ ਪਰ ਉਸ ਤੋਂ ਪਹਿਲਾਂ ਹੀ ਇਹ ਤਾਣੇ ਵਾਲੀ ਹਰਕਤ ਤੇ ਸਾਰਾ ਡਰਾਮਾ ਜਿਹੜਾ ਰਚਿਆ ਗਿਆ ਤਾਂ ਜੋ اپੋਜੀਸ਼ਨ ਆਪੀ ਗੱਲ ਨਾ ਕਰ ਸਕੇ ਆ ਸਾਰੀਆਂ ਤਿਆਰੀਆਂ ਸਾਰੇ ਵਿਅਕਤੀਆਂ ਨੇ ਅੱਜ ਤਿਆਰੀਆਂ ਕਰਕੇ ਲੈ ਕੇ ਗਏ ਸੀ ਆਪੀ ਗੱਲ ਕਰਨਾ ਸੀ ਗਵਰਨਰ ਅਡਰੈਸ ਤੇ ਲੇਕਿਨ ਇਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਤਿੰਨ ਚਾਰ ਮਹੱਤਵਪੂਰਨ ਮੂਮੈਂਟ ਬਣੀ ਕਿ ਇਹਨਾਂ ਦੇ ਐਮ ਐਲ ਏ ਸਾਹਿਬ ਆ ਗਏ ਡੇਰ ਦੇ ਵਿੱਚ ਮੈਂ ਸਾਡੀਆਂ ਪੱਗਾਂ ਲਾਉਣੀਆਂ ਹੁੰਦੀਆਂ ਅਸੀਂ ਕੋਈ ਇੱਥੇ ਪੱਗਾ ਲਮਾਉਣੀ ਆਏ ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਆ ਸਿਆਏ ਆਪ ਇੰਨੀ ਜੋ ਮਰਜੀ ਤੂੰ ਤੂੰ ਮੈਂ